ਦੋਸਤੋ, ਸਤਿ ਸ਼੍ਰੀ ਅਕਾਲ। ਸੋ ਮੈਂ ਇੱਕ ਤੁਹਾਡੇ ਵਾਸਤੇ ਨਵੀਂ ਅਪਡੇਟ ਲੈ ਕੇ ਆਇਆ। ਅਪਡੇਟ ਵੀ ਐਸੀ ਕੰਟਰੀ ਦੀ ਲੈ ਕੇ ਆਇਆ, ਜਿਵੇਂ ਅਮਰੀਕਾ, ਕੈਨੇਡਾ ਜਾਂ ਹੋਰ ਕਈ ਕੰਟਰੀਆਂ ਤੁਹਾਨੂੰ ਮਲਟੀਪਲ ਵੀਜ਼ਾ ਮਿਲਦਾ ਸੀ, ਜਿਹਨੂੰ ਕਿ 10 ਸਾਲ ਦਾ ਲਗਭਗ ਜਿੰਨੀ ਤੁਹਾਡੀ ਆਪਣਾ ਪਾਸਪੋਰਟ ਦੀ ਵੈਲਿਡਿਟੀ ਹੁੰਦੀ ਸੀ। ਪਰ ਇਸ ਕੰਟਰੀ ਨੇ ਤੁਹਾਡੇ ਲਈ ਇੱਕ ਨਵੀਂ ਅਪਡੇਟ ਹੈ। ਹਜੇ ਮੈਨੂੰ ਇੰਨਾ ਤਾਂ ਨਹੀਂ ਪਤਾ ਵੀ ਕਦੋਂ ਤੁਹਾਡੇ ਵਾਸਤੇ ਇਹ ਅਪਡੇਟ ਮਤਲਬ ਇੱਕ ਪਲੇਟਫਾਰਮ ਤੇ ਆ ਜਾਣੀ ਹੈ, ਤੇ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਇਸ ਕੰਟਰੀ ਨੇ ਹੁਣ 6 ਮਹੀਨੇ ਦਾ ਵੀਜ਼ਾ ਜਿੱਦਾਂ ਇੰਗਲੈਂਡ ਦਿਆ ਕਰਦਾ ਸੀ, ਇਸੇ ਤਰੀਕੇ ਨਾਲ ਤੁਹਾਨੂੰ ਇਹ ਵੀਜ਼ਾ ਦੇਣ ਜਾ ਰਹੀ ਹੈ। ਸੋ I hope ਤੁਸੀਂ ਸਮਝ ਗਏ ਹੋਵੋਗੇ ਕਿਹੜੀ ਕੰਟਰੀ। ਜੇ ਨਹੀਂ ਸਮਝੀ ਤਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ। ਇਸ ਕੰਟਰੀ ਦਾ ਤੁਸੀਂ ਹਜੇ ਐਂ ਲਾ ਲਓ ਵੀ 2 ਮੰਥ ਤੁਸੀਂ ਅਪਲਾਈ ਕਰ ਸਕਦੇ ਹੋ ਤਾਂ ਤੁਹਾਨੂੰ 10 ਸਾਲ ਦਾ ਵੀਜ਼ਾ ਹੋਊਗਾ। ਪਰ ਜੇਕਰ ਤੁਸੀਂ ਉਸ ਟਾਈਮ ਤੋਂ ਬਾਅਦ ਤੁਸੀਂ ਅਪਲਾਈ ਕਰੋਗੇ ਤਾਂ ਤੁਹਾਡਾ ਵੀਜ਼ਾ ਸਿਰਫ 6 ਮਹੀਨਿਆਂ ਦਾ ਲੱਗਿਆ ਕਰੂ। ਠੀਕ ਹੈ ਦੋਸਤੋ, ਇਹਨੂੰ ਕਹਿੰਦੇ ਨੇ ਕੈਨੇਡਾ। ਕੈਨੇਡਾ ਤੁਹਾਡੇ ਲਈ ਇੱਕ ਐਸੀ ਓਪਰਚੁਨਿਟੀ ਲੈ ਕੇ ਆ ਰਿਹਾ ਕਿ ਪਹਿਲਾਂ ਜਿਵੇਂ 10 ਸਾਲ ਦਾ ਵੀਜ਼ਾ ਲੱਗਿਆ ਕਰਦਾ ਸੀ, ਪਰ ਹੁਣ ਤੁਹਾਡੇ ਲਈ ਸਿਰਫ 6 ਮੰਥ ਦਾ ਵੀਜ਼ਾ ਮਿਲਿਆ ਕਰੂਗਾ। ਸੋ ਉਮੀਦ ਆ ਤੁਸੀਂ ਇਸ ਵੀਡੀਓ ਤੋਂ ਕੁਝ ਸਮਝ ਗਏ ਹੋਵੋਗੇ, ਸਿੱਖ ਗਏ ਹੋਵੋਗੇ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਨਵੀਂ ਅਪਡੇਟ ਦਿੰਦਾ ਰਹਾਂਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਜ਼ਰੂਰ ਸੁਣਿਆ ਕਰੋ, ਦੇਖਿਆ ਕਰੋ, ਸਬਸਕ੍ਰਾਈਬ ਨਾ ਕਰ। ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਮੈਂ ਤੁਹਾਨੂੰ ਆਪਣੀ ਇਹ ਜਾਣਕਾਰੀ ਬਿਲਕੁਲ ਫ੍ਰੀ ਆਫ ਕਾਸਟ ਦੇਵਾਂਗਾ, ਕੋਈ ਚਾਰਜਸ ਨਹੀਂ ਲਿੱਤਾ ਜਾਊਗਾ। ਠੀਕ ਹੈ ਦੋਸਤੋ, ਜਿਹੜੀ ਵੀ ਕੰਟਰੀ ਜਾਵਾਂਗੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਤੇ ਉੱਥੇ ਦੇ ਸਾਡੇ ਕਾਨੂੰਨ ਨੇ ਜਾਂ ਜੋ ਵੀ ਉੱਥੇ ਸਾਨੂੰ ਕੋਈ ਜਾਣਕਾਰੀ ਮਿਲਦੀ ਹੈ ਤਾਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ ਫ੍ਰੀ ਆਫ ਕਾਸਟ। ਠੀਕ ਹੈ ਜੀ ਦੋਸਤੋ, ਇੰਨਾ ਕੁਝ ਕਹਿੰਦੇ ਹੋਏ ਤੁਹਾਨੂੰ ਜਲਦੀ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ, ਤੇ ਵੇਟ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।